ਸਤਿ ਸ੍ਰੀ ਅਕਾਲ ਮਿੱਤਰੋ, ਉਮੀਦ ਕਰਦਾ ਸਭ ਠੀਕ ਠਾਕ ਹੋਣੇ। ਅੱਜ ਆਏ ਹਾਂ ਆਪਾਂ ਖਨੌਰੀ ਬਾਰਡਰ ਤੇ ਧਰਨੇ ਤੇ, ਆਪਣੇ ਹੱਕਾਂ ਲਈ, ਆਪਦੇ ਹੱਕ ਲਈ ਡਿਊਟੀ ਨਿਭਾਉਣ। ਤੁਸੀਂ ਵੀ ਕਦ ਆ ਰਹੇ ਹੋ ਡਿਊਟੀ ਨਿਭਾਉਣ ਆਪਦੇ ਹੱਕਾਂ ਲਈ?
ਲਾ ਵੀ ਮਿੱਤਰੋ, ਅੱਜ ਆਏ ਆਪਾਂ ਖਨੌਰੀ ਬਾਰਡਰ ਤੇ ਆਪਦਾ ਫਰਜ਼ ਨਿਭਾਉਣ। ਆਪਾਂ ਆਏ ਅੱਜ ਖਨੌਰੀ ਬਾਰਡਰ ਤੇ।
ਆ ਗਏ ਬਾਈ।
ਆ ਗਏ ਬਾਈ।
ਕਿਸਾਨ ਪਹੁੰਚੇ ਨੇ ਬਾਈ।
ਕਿਸਾਨ ਪਹੁੰਚੇ ਨੇ ਵੀ।
ਯੋਧੇ ਵੀਰ ਪਹੁੰਚੇ ਨੇ ਗੰਡੂਆਂ ਦੇ।
ਤੇ ਇੱਥੇ ਤਾਂ ਰੌਣਕ ਹੀ ਰੌਣਕਾਂ ਲੱਗੀਆਂ ਪਈਆਂ ਨੇ। ਆਓ ਵੀਰ ਭਰਾਵੋ।
ਸਾਰੇ ਪਹੁੰਚੋ ਨੇ, ਹੱਕਾਂ ਵਾਸਤੇ ਨਹੀਂ ਲੜ ਸਕਦੇ, ਫਿਰ ਆਪਾਂ ਕੀ ਕਰਨਾ ਆ ਉਰੇ?
ਤੁਹਾਡਾ ਕੀ ਸਲਾਹ ਫਿਰ ਸੋਨੀ ਸਾਹਿਬ?
ਇੱਕ ਇੱਕ ਵਿਚਾਰ।
ਸਾਰੇ ਜਣੇ ਆਓ ਇੱਥੇ, ਹੁੰਮ ਹੁਮਾ ਕੇ ਪਹੁੰਚੋ, ਫੇਰ ਹੀ ਜੰਗ ਜਿੱਤੀ।
ਡਿਊਟੀਆਂ ਦਿਓ।
ਆ ਸਾਡਾ ਪ੍ਰਧਾਨ ਜੀ ਆ ਗਏ, ਦੇਖੋ ਕਿੰਨੀ ਸੇਵਾ ਕਰਦੇ ਨੇ।
ਕਿਵੇਂ ਪ੍ਰਧਾਨ ਜੀ, ਕੋਈ ਹੋਰ?
ਵਧੀਆ, ਵਧੀਆ।
ਉਰੇ ਉਰੇ ਇਹ ਰੋਜ਼ ਦਾ ਗੇੜਾ ਲੱਗਦਾ ਜੀ ਇਹਨਾਂ ਦਾ ਉਰੇ।
ਹੁੰਮ ਹੁਮਾ ਕੇ ਪਹੁੰਚੋ, ਕਿਹੋ ਕੋਈ।
ਹਾਂ। ਰੋਜ਼ ਹੀ ਰੱਖਦੇ ਆ ਗੇੜੇ ਤੇ ਗੇੜਾ, ਬਾਕੀ ਬੰਦਿਆਂ ਨੂੰ ਵੱਧ ਤੋਂ ਵੱਧ ਸਮਾਂ ਆਉਣਾ ਚਾਹੀਦਾ।
ਆਉਣਾ ਚਾਹੀਦਾ ਯਾਰ, ਆਪਦਾ ਫਰਜ਼ ਆ।
ਵੱਧ ਤੋਂ ਵੱਧ ਆਉਣਾ।
ਕੰਮ ਕਾਰ ਤਾਂ ਆਪਦੇ ਆਪ ਹੀ ਚੱਲੀ ਜਾਂਦੇ ਨੇ, ਹੁਣ ਇਹ ਵੀ ਦੋਨੇ ਬੰਦੇ
ਕੰਮ ਸਾਰਿਆਂ ਦੇ ਹੀ ਨੇ ਇਹ।
ਨਾ ਜੇ ਆਹ ਕੰਮ ਹੋ ਗਿਆ ਫਿਰ ਜੇ ਹਨਾ, ਕੰਮ ਤਾਂ ਫਿਰ ਚੱਲਣੀ ਨਹੀਂ।
ਨਾ, ਨਾ, ਜੇ ਬਾਕੀ ਜੇ ਆਪਾਂ ਨਾ ਲੜੇ ਫਿਰ ਆਪਾਂ ਨੂੰ ਹੀ ਫ੍ਰੀ ਕਰ ਦੇਣਗੇ ਕੰਮਾਂ ਤੋਂ, ਜਦੋਂ ਆਪਣੀ
ਫਿਰ ਕੰਮ ਕਿੱਥੇ ਚੱਲਣਗੇ?
ਫੇਰ ਨਹੀਂ ਚੱਲਦੇ।
ਜ਼ਮੀਨਾਂ
ਫੇਰ ਤਾਂ ਕੀ ਚੱਲਣਗੇ ਜਦੋਂ ਹਾਂ, ਹਾਂ।
ਜ਼ਮੀਨਾਂ ਨਾਲ ਹੀ ਆਪਣਾ ਬਾਈ।
ਇਹਦਾ ਆਪਾਂ ਨੂੰ ਬਾਈ ਆਉਣਾ ਨਹੀਂ, ਅੱਜ ਨਹੀਂ ਆਉਣਾ ਪਊ, ਕੱਲ ਨੂੰ ਆਉਣਾ ਪਊ, ਇਹਦਾ ਆਉਣਾ ਪਊ।
ਇਹ ਤਾਂ ਪਹੁੰਚਣਾ ਪਊ, ਪਹੁੰਚਣਾ ਪਊ, ਕਦੋਂ ਮਰਜ਼ੀ ਉਹ ਕਰ ਲਓ ਯਾਰ।
ਹੋਰ, ਹੋਰ।
ਇਹ ਤਾਂ ਆਪਦੇ ਮੋਢੇ ਤੇ ਧਰਨੀਆਂ ਪੈਣਗੀਆਂ।
ਇਹ ਤਾਂ ਕਰਨੀ ਪਊ, 10 ਨੌਆਂ ਦੀ ਕਿਰਤ।
ਕਿਰਤ ਕਰਕੇ ਹੀ ਚੱਲੂ।
ਕਿਰਤ ਕਰਕੇ
ਬਾਈ ਆਪਣੇ ਯੋਧੇ ਹੈਗੇ ਨੇ।
ਜੇ ਹੁਣ ਆਪਣੇ ਲੋਕ ਨਾਲ ਜੁੜੀ ਜਾਣਗੇ, ਆਪਾਂ ਲੈ ਮਰਾਂਗੇ ਕੁਛ ਨਾ ਕੁਛ।
ਬਾਕੀ ਆਪਣੇ ਇੰਨੀ ਬੇਅਣਖੇ ਲੋਕ ਨਹੀਂ ਹੈਗੇ।
ਬਾਕੀ ਕੱਲੇ ਕੱਲੇ ਦਾ ਕੰਮ ਨਹੀਂ ਹੈਗਾ ਇਹ। ਨਾ ਕੱਲੇ ਦਾ ਭਾਈ ਉਹ ਹੈਗਾ।
ਬਾਕੀ ਬਾਬਰੇ ਇੰਨਾ ਵੀ ਹੈ, ਬਸ ਜਾਗਦੇ ਥੋੜਾ ਜਿਹਾ ਲੇਟ ਨੇ, ਆਉਣਗੇ ਸਾਰੇ।
ਹਾਂ, ਆ ਤਾਂ ਜਾਣਗੇ, ਜਾਗਦੇ ਆਪਣੀ ਪੰਜਾਬੀ ਥੋੜੀ ਜਿਹੀ ਪਤਾ ਨਹੀਂ ਕੀ ਹੋ ਰਹੀ।
ਆਂਗੇ ਥੋੜੇ ਉਹ ਇਹ ਕੰਮ ਕਾਰਾਂ ਚ ਜੀ ਥੋੜਾ ਜਿਹਾ ਐਂ ਦੇਖਦੇ ਨੇ ਵੀ ਜੇ ਮਾਹੌਲ ਜਿਹਾ ਭਖੇ।
ਭਖੇ।
ਹੋਰ, ਹੋਰ, ਹੋਰ।
ਜਦੋਂ ਭਖ ਗਿਆ ਫਿਰ ਦੂਜੇ ਲੋਟ ਡਿੱਗਣਗੇ ਉਰੇ।
ਚੰਗਾ ਵੀਰ ਜੀ, ਸਤਿ ਸ੍ਰੀ ਅਕਾਲ, ਪਹੁੰਚੋ ਸਾਰੇ।